ਗੁਰੂ ਨਾਨਕ ਅਤੇ ਲੰਗਰ ਦੀ ਪਰੰਪਰਾ। ਹੇ ਸਤਸੰਗੀਓ, ਕੀ ਤੁਸੀਂ ਜਾਣਦੇ ਹੋ ਇੱਕ ਅਜਿਹੀ ਪਰੰਪਰਾ ਬਾਰੇ ਜਿਸ ਨੇ ਸਦੀਆਂ ਤੋਂ ਲੱਖਾਂ ਦਿਲਾਂ ਨੂੰ ਜੋੜਿਆ ਅਤੇ ਮਨੁੱਖਤਾ ਦਾ ਸੱਚਾ ਸੁਨੇਹਾ ਦਿੱਤਾ? ਸਤਨਾਮ ਸ੍ਰੀ ਵਾਹਿਗੁਰੂ। ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਬਖਸ਼ੀ ਹੋਈ ਲੰਗਰ ਦੀ ਪਰੰਪਰਾ ਬਾਰੇ। ਤਿਆਰ ਹੋ ਜਾਓ, ਕਿਉਂਕਿ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ। ਗੁਰੂ ਨਾਨਕ ਦੇਵ ਜੀ, ਸਿੱਖੀ ਦੇ ਸੰਸਥਾਪਕ, ਨੇ ਸੰਸਾਰ ਨੂੰ ਸਮਾਨਤਾ ਅਤੇ ਸੇਵਾ ਦਾ ਸੁਨੇਹਾ ਦਿੱਤਾ। ਉਹਨਾਂ ਨੇ ਫਰਮਾਇਆ, ਸਭ ਨੂੰ ਇੱਕੋ ਜਿਹਾ ਪਿਆਰ ਕਰੋ, ਕਿਉਂਕਿ ਸਾਰੇ ਇੱਕ ਪਰਮਾਤਮਾ ਦੀ ਸੰਤਾਨ ਹਨ। ਅਤੇ ਇਸ ਸੁਨੇਹੇ ਨੂੰ ਜੀਵੰਤ ਕਰਨ ਲਈ ਉਹਨਾਂ ਨੇ ਲੰਗਰ ਦੀ ਸਥਾਪਨਾ ਕੀਤੀ। ਲੰਗਰ ਕੀ ਹੈ? ਇਹ ਸਿਰਫ ਭੋਜਨ ਨਹੀਂ, ਸਗੋਂ ਪਿਆਰ, ਸਾਂਝਾ ਅਤੇ ਸਮਾਨਤਾ ਦਾ ਪ੍ਰਤੀਕ ਹੈ। ਗੁਰੂ ਜੀ ਦੇ ਸਮੇਂ ਵਿੱਚ ਜਾਤ, ਪਾਤ, ਧਰਮ ਅਤੇ ਅਮੀਰ ਗਰੀਬ ਦੇ ਭੇਦ ਨੇ ਸਮਾਜ ਨੂੰ ਵੰਡਿਆ ਹੋਇਆ ਸੀ। ਗੁਰੂ ਨਾਨਕ ਜੀ ਨੇ ਇਸ ਭੇਦ ਨੂੰ ਮਿਟਾਉਣ ਲਈ ਲੰਗਰ ਦੀ ਸ਼ੁਰੂਆਤ ਕੀਤੀ, ਜਿੱਥੇ ਸਾਰੇ ਇੱਕੋ ਪੰਗਤ ਵਿੱਚ ਬੈਠ ਕੇ ਇੱਕੋ ਭੋਜਨ ਖਾਂਦੇ ਸਨ।
ਸੋਚੋ ਜੀ, ਰਾਜੇ, ਮਹਾਰਾਜੇ, ਗਰੀਬ, ਮਜ਼ਦੂਰ, ਸਾਰੇ ਇੱਕੋ ਮੰਜੇ ਤੇ ਬੈਠ ਕੇ ਦਾਲ ਰੋਟੀ ਖਾ ਰਹੇ ਹਨ। ਕੀ ਅਦਭੁਤ ਨਜ਼ਾਰਾ ਹੋਵੇਗਾ! ਗੁਰੂ ਜੀ ਨੇ ਸਿਖਾਇਆ ਕਿ ਭੋਜਨ ਸਾਂਝਾ ਕਰਨ ਨਾਲ ਨਾ ਸਿਰਫ ਪੇਟ ਭਰਦਾ, ਸਗੋਂ ਦਿਲ ਵੀ ਜੁੜਦੇ ਹਨ। ਅੱਜ ਵੀ ਸ੍ਰੀ ਦਰਬਾਰ ਸਾਹਿਬ ਵਰਗੇ ਗੁਰਦੁਆਰਿਆਂ ਵਿੱਚ ਹਰ ਰੋਜ਼ ਲੱਖਾਂ ਲੋਕ ਲੰਗਰ ਛਕਦੇ ਹਨ। ਸੇਵਾਦਾਰ ਦਿਨ ਰਾਤ ਬਿਨਾਂ ਕਿਸੇ ਸਵਾਰਥ ਦੇ ਲੰਗਰ ਤਿਆਰ ਕਰਦੇ ਹਨ। ਅਤੇ ਸਭ ਤੋਂ ਵੱਡੀ ਗੱਲ, ਇਹ ਸੇਵਾ ਸਾਰਿਆਂ ਲਈ ਮੁਫਤ ਹੈ। ਇਹ ਹੈ ਗੁਰੂ ਨਾਨਕ ਜੀ ਦੀ ਦਿੱਤੀ ਸਿੱਖਿਆ, ਵੰਡ ਛਕੋ, ਸੇਵਾ ਕਰੋ, ਨਾਮ ਜਪੋ। ਗੁਰੂ ਜੀ ਦਾ ਲੰਗਰ ਸਿਰਫ ਭੁੱਖ ਮਿਟਾਉਣ ਦਾ ਸਾਧਨ ਨਹੀਂ, ਸਗੋਂ ਮਨੁੱਖਤਾ ਦਾ ਪਾਠ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਸੇਵਾ ਅਤੇ ਸਾਂਝਾ ਵਿੱਚ ਹੀ ਸੱਚੀ ਖੁਸ਼ੀ ਹੈ। ਤਾਂ ਸਤਸੰਗੀਓ, ਕੀ ਤੁਸੀਂ ਵੀ ਗੁਰੂ ਨਾਨਕ ਜੀ ਦੇ ਇਸ ਸੁਨੇਹੇ ਨੂੰ ਅਪਣਾਉਣ ਲਈ ਤਿਆਰ ਹੋ? ਆਪਣੇ ਜੀਵਨ ਵਿੱਚ ਸਾਂਝਾ ਅਤੇ ਸੇਵਾ ਦਾ ਰੰਗ ਭਰੋ। ਸਾਡੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਵਿੱਚ ਦੱਸੋ, ਤੁਸੀਂ ਲੰਗਰ ਦੀ ਪਰੰਪਰਾ ਬਾਰੇ ਕੀ ਸੋਚਦੇ ਹੋ। ਸਤਨਾਮ ਸ੍ਰੀ ਵਾਹਿਗੁਰੂ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਜੈਕਾਰੇ ਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।